ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ। ਅੱਜ ਪੱਤਰਕਾਰ ਸਾਹਿਬ ਕਹਾ ਜੀ, ਅੱਜ ਸਾਰੇ ਪਾਰਟੀ ਦਫ਼ਤਰ ਵਿਖੇ ਪਾਰਟੀ ਦੇ ਅਹੁਦੇਦਾਰ ਔਰ ਵਰਕਰ ਸਾਰੇ ਇਕੱਠੇ ਹੋ ਕੇ ਜੋ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਦੇ ਵਿੱਚ ਦੇਸ਼ ਆਜ਼ਾਦ ਹੋਇਆ ਸੀਗਾ, ਤਿਰੰਗਾ ਯਾਤਰਾ ਬਹੁਤ ਵੱਡੀ ਰਿਪਬਲਿਕਨ ਪਾਰਟੀ ਆਫ ਇੰਡੀਆ ਵੱਲੋਂ ਨਿਕਲਣ ਜਾ ਰਹੀ ਹੈਗੀ ਹੈ। ਉਸ ਵਿਸ਼ੇ ਤੇ ਅੱਜ ਬੈਠਕ ਰੱਖੀ ਗਈ ਸੀ ਕਿ ਚਾਰ ਵਜੇ ਰਿਪਬਲਿਕਨ ਪਾਰਟੀ ਦਫ਼ਤਰ ਵਿਖੇ। ਅੱਜ ਸਾਰੇ ਜਿੰਨੇ ਵੀ ਅਹੁਦੇਦਾਰ ਸੀਗੇ, ਉਹਨਾਂ ਦੇ ਵਿਊ ਲੈ ਕੇ ਵੀ ਤਿਰੰਗਾ ਯਾਤਰਾ ਹੈਗੀ ਹੈ, ਉਹ ਕਿਸ ਤਰ੍ਹਾਂ ਦੀ ਨਿ- ਕਿਸ ਤਰ੍ਹਾਂ ਦਾ ਪਲੈਨਿੰਗ ਬਣਾ ਕੇ ਵੀ ਕਿਸੇ ਤਰ੍ਹਾਂ ਦੀ ਕੋਈ ਹੁੱਲੜਬਾਜ਼ੀ ਨਾ ਹੋਵੇ, ਤਾਂ ਸਾਰੇ ਕਾਰਜਕਰਤਾ ਦੇ ਮਤਲਬ ਲੈ ਕੇ ਵੀ ਉੱਤੇ ਜਿਹੜੀ ਪੰਦਰਾਂ ਅਗਸਤ ਅਸੀਂ ਆ ਰਹੀ ਹੈ, ਧੂਮਧਾਮ ਨਾਲ ਮਨਾ ਰਹੇ ਹਾਂ ਔਰ ਤਿਰੰਗਾ ਯਾਤਰਾ ਜਿਹੜੀ ਨਿਕਲਣ ਜਾ ਰਹੀ ਹੈਗੀ ਹੈ, ਸਾਡੇ ਦੇਸ਼ ਵਾਸਤੇ ਬਹੁਤ ਵੱਡੀ ਗੱਲ ਹੈਗੀ ਹੈ ਵੀ ਜਿਹਨਾਂ ਨੇ ਸਾਡੇ ਦੇਸ਼ ਵਾਸਤੇ ਜਾਨ ਦਿੱਤੀ ਹੈ, ਸ਼ਹੀਦ ਭਗਤ ਸਿੰਘ ਸਰਦਾਰ ਔਰ ਸੁਖਦੇਵ ਗੁਰੂ ਜੀ ਔਰ ਕਰਤਾਰ ਸਿੰਘ ਸਰਾਭਾ, ਉਹਨਾਂ ਨੇ ਬਹੁਤ ਵੱਡੀ ਦੇਸ਼ ਵਾਸਤੇ ਜਾਨ ਦਿੱਤੀ ਹੈ। ਤੇ ਉਸ ਵਾਸਤੇ ਅੱਜ ਇਕੱਠੀ ਮੀਟਿੰਗ ਕਰਕੇ ਇੱਕ ਗੁਲਦਸਤੇ ਦੇ ਵਿੱਚ ਵੀ ਜਿਹੜਾ ਚੰਗਾ ਮੈਸੇਜ ਸਾਡੇ ਦੇਸ਼ ਨੂੰ ਜਾਵੇ ਤੇ ਔਰ ਪੰਦਰਾਂ ਅਗਸਤ ਹੀ ਧੂਮਧਾਮ ਨਾਲ ਮਨਾ ਸਕੀਏ। ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਸਾਰੇ ਇੱਥੇ ਸਮੇਂ 'ਚੋਂ ਸਮਾਂ ਕੱਢ ਕੇ ਸਾਰੇ ਇਕੱਠੇ ਹੋਏ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਔਰ ਸਾਰਿਆਂ ਨੂੰ ਉੱਥੇ ਜੀ ਆਇਆਂ ਨੂੰ ਤੇ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਖਾਲਸਾ, ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।